ਕਿਵੇਂ ਖੜਾ ਵੀਰ?
ਇਹ ਦੋ ਹਜ਼ਾਰ ਮਾਡਲ ਹੈ।
ਦੋ ਹਜ਼ਾਰ ਮਾਡਲ ਹੈ।
ਪਟਿਆਲਾ।
ਆਹ ਸੱਤ ਸੌ ਚੁਤਾਲੀ ਤੋਂ ਸ਼ੁਰੂ ਕਰ ਲੈਂਦੇ ਆ ਵੀਡੀਓ। ਬਾਈ, ਕਿਹੜਾ ਮਾਡਲ ਆ ਸੱਤ ਸੌ ਚੁਤਾਲੀ?
ਦਸ।
ਦਸ ਮਾਡਲ ਹੈ।
ਤਿੰਨ ਚੱਕ।
ਟਰੈਕਸ ਪੰਜਾਹ ਅਠੱਤੀ, ਦੋ ਹਜ਼ਾਰ ਨੌਂ ਮਾਡਲ ਆ ਬਾਈ ਜੀ। ਜਿਵੇਂ ਛੋਟੇ ਟਰੈਕਟਰਾਂ ਦੇ ਪਿੱਛੇ ਭਰਾਵਾਂ ਦੇ ਬਹੁਤ ਫੋਨ ਆਏ ਸੀਗੇ ਤੇ ਮੈਂ ਕਿਹਾ ਚਲੋ ਇੱਕ ਰਹਿੰਦਾ ਸੀ ਟਰੈਕਟਰ, ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਈਏ। ਦੋ ਹਜ਼ਾਰ ਨੌਂ ਮਾਡਲ ਟਰੈਕਟਰ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਇਹਦੀ। ਪਟਿਆਲਾ ਟਰੈਕਟਰ ਮੰਡੀ ਖੜਾ ਹੈ ਵੀ, ਤੁਸੀਂ ਆਪਣਾ ਦੇਖ ਸਕਦੇ ਹੋ ਦੋਸਤੋ ਟਰੈਕਟਰ ਇਹ। ਜਿਨ੍ਹਾਂ ਭਰਾਵਾਂ ਨੇ ਛੋਟੇ ਟਰੈਕਟਰ ਲੈਣੇ ਆ, ਉਹਨਾਂ ਵਾਸਤੇ ਠੀਕ ਆ ਆਪਸ਼ਨ। ਬਾਕੀ ਆਪਣਾ ਬਾਈ ਤਸੱਲੀ ਆਪਣੀ ਆ ਕੇ ਚਲਾ ਚਲੂ ਕੇ ਆਪਣਾ, ਜਿਵੇਂ ਕਿਸੇ ਨੂੰ ਸੂਟੇਬਲ ਲੱਗਦਾ ਟਰੈਕਟਰ ਆਪਣਾ। ਤੁਸੀਂ ਆਹ ਦੇਖ ਸਕਦੇ ਆ ਟਰੈਕਟਰ, ਬਾਡੀ ਲਾਈਨ ਤਾਂ ਤੇ ਪਾਵਰ ਸਟੀਅਰਿੰਗ ਆ ਟਰੈਕਟਰ। ਟਾਇਰ ਅਗਲੇ ਚੰਗੇ ਆ, ਪਿਛਲੇ ਵੀ ਅੱਧੇ ਨਾਲ ਥੋੜ੍ਹੇ ਜਿਹੇ ਦਬਦੇ ਲੱਗਦੇ ਮੈਨੂੰ ਤਾਂ। ਬਾਕੀ ਤਸੱਲੀ ਤੁਸੀਂ ਆਪਣੀ ਆ ਕੇ ਕਰ ਲਿਓ ਟਰੈਕਟਰ ਦੀ। ਤੇ ਆਹ ਕਲਸਟਰ ਮੀਟਰ ਆ ਇਹਦਾ। ਤੇ ਟਰੈਕਟਰ ਤੁਹਾਨੂੰ ਪਿੱਛੋਂ ਵੀ ਦਿਖਾਦਾ, ਰਿਮਾਂ ਰੂਮਾਂ ਤੋਂ ਵੀ, ਲਿੰਕਾ ਜੈਕ ਹੁੱਕ ਵਗੈਰਾ ਕੰਪਲੀਟ ਆ ਟਰੈਕਟਰ ਦਾ। ਆਹ ਟਰੈਕਟਰ ਆ, ਜਿਨ੍ਹਾਂ ਭਰਾਵਾਂ ਨੇ ਜੌਂਡੀਅਰ ਸਪੈਸ਼ਲੀ ਕਹਿ ਕੇ ਬਾਈਆਂ ਨੇ ਵੀਡੀਓ ਪਵਾਈ ਸੀ, ਬਾਈ ਕੋਈ ਜੌਂਡੀਅਰ ਹੋਇਆ ਤਾਂ ਦੱਸਿਓ। ਪੰਜਾਹ ਅਠੱਤੀ, ਦੋ ਹਜ਼ਾਰ ਨੌਂ ਮਾਡਲ ਦਾ ਟਰੈਕਟਰ। ਤੇ ਦੂਰੋਂ ਵੀ ਤੁਹਾਨੂੰ ਟਰੈਕਟਰ ਦਿਖਾ ਦਈਏ, ਆਪਣਾ ਦੇਖ ਸਕਦੇ ਹੋ ਦੋਸਤੋ। ਤੇ ਬੇਨਤੀ ਵਾਰ-ਵਾਰ ਇਹੀ ਕਰੀਦੀ ਹੈ ਬਾਈ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਫੇਸਬੁੱਕ ਤੇ ਵੀ, YouTube ਤੇ ਵੀ, Instagram ਤੇ ਵੀ ਸੇਮ ਨਾਮ ਤੋਂ ਆਈਡੀ ਹੈ, bhalwan tractor patiala। ਤੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ, WhatsApp ਤੇ ਤੁਸੀਂ ਮੈਸੇਜ ਕਰਕੇ ਆਪਣਾ ਬਾਈ ਜੀ ਜਾਣਕਾਰੀ ਹਾਸਲ ਕਰ ਸਕਦੇ ਹੋ। ਧੰਨਵਾਦ ਦੋਸਤੋ। ਟਰੈਕ ਸਟਾਰ ਦੋ ਹਜ਼ਾਰ ਬਾਈ ਮਾਡਲ ਦੋਸਤੋ, ਟਰੈਕਟਰ ਦਾ ਸਾਰਾ ਰਿਵਿਊ ਕਰਦੇ ਹਾਂ ਤੁਹਾਨੂੰ ਨੇੜਿਓਂ ਤੇ ਦੂਰੋਂ। ਪੰਜ ਸੌ ਪੰਜਾਹ ਟਰੈਕਟਰ ਆਈ ਸੀ ਇਹ, ਗੁਜਰਾਤ ਦੀ ਇਹ ਕੰਪਨੀ ਸੀ ਮੇਰੇ ਖਿਆਲ ਜਿੱਥੇ ਤੱਕ ਤੱਕ ਮੈਨੂੰ ਆਈਡੀਆ ਲੱਗਦਾ। ਜੇ ਕੋਈ ਗਲਤੀ ਹੋਵੇ ਤਾਂ ਬਾਈ ਵੀਡੀਓ 'ਚ ਮਾਫ ਕਰ ਦਿਆ ਕਰੋ। ਕੋਸ਼ਿਸ਼ ਜਾਣਕਾਰੀ ਦੇਣ ਦੀ ਕਰੀਦੀ ਹੈ। ਛੇ ਈਅਰ ਵਾਰੰਟੀ ਟੈਗ ਲੱਗਿਆ ਹੋਇਆ ਅੱਗੇ। ਇਹ ਆਪਣੇ ਪੰਜਾਬ 'ਚ ਤਾਂ ਮੈਂ ਘੱਟ ਹੀ ਦੇਖੇ ਟਰੈਕਟਰ, ਜ਼ਿਆਦਾ ਅਦਰ ਸਟੇਟਾਂ ਦੇ ਵਿੱਚ ਹੀ ਦੇਖੇ ਆ ਟਰੈਕਟਰ। ਮੁੜਵੇਂ ਹਿੱਸੇ 'ਚ ਪਾਵਰ ਸਟੀਅਰਿੰਗ 'ਚ ਟਰੈਕਟਰ ਆਇਆ ਇਹ, ਡਬਲ ਪੰਪ ਆ, ਮਹਿੰਦਰਾ ਚਾਰ ਸਿਲੰਡਰ ਦਾ ਇੰਜਣ ਆਉਂਦਾ ਇਹਦੇ ਵਿੱਚ। ਪਿਛਲਾ ਹਿੱਸਾ ਵੀ ਸਾਰਾ ਮਹਿੰਦਰਾ ਦਾ ਹੁੰਦਾ, ਸਿਰਫ ਇੱਕ ਨਾਮ ਇਹਨਾਂ ਨੇ ਆਪਣਾ ਜਿਹੜਾ ਕਹਿ ਦਿੰਦੇ ਆ ਆਫੀਸ਼ੀਅਲ ਨਾਮ ਸੀ ਜਿਹੜਾ ਇਹਨਾਂ ਨੇ ਆਪਣਾ ਰੱਖਿਆ ਸੀਗਾ। ਆਹ ਤੁਸੀਂ ਦੇਖ ਸਕਦੇ ਹੋ, ਉੱਪਰ ਥੋੜ੍ਹਾ ਥੋੜ੍ਹਾ ਸ਼ੋਅ ਦੇ ਉੱਪਰ ਕਲਰ ਜਿਹਾ ਮਾੜਾ ਮੋਟਾ ਲੱਥਿਆ। ਪਿਛਲੇ ਟਾਇਰ ਵੀ ਤਕਰੀਬਨ ਨਵਿਆਂ ਦੇ ਬਰਾਬਰ ਜਿਹੇ ਹੀ ਆ ਐਮ ਆਰ ਐਫ ਦੇ। ਪਿੱਛੇ ਟਾਇਰ ਹੈਗੇ ਆ ਚੌਦਾਂ ਦੇ, ਵੱਡੇ ਐਕਸਲਾਂ 'ਚ ਟਰੈਕਟਰ ਆ। ਤਿੰਨ ਲੱਖ ਦਸ ਹਜ਼ਾਰ ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ। ਪਿੱਛੋਂ ਵੀ ਸਾਰਾ ਟਰੈਕਟਰ ਤੁਹਾਨੂੰ ਦਿਖਾ ਦਿੰਦਾ, ਤੁਸੀਂ ਦੇਖ ਲਓ ਟਰੈਕਟਰ। ਲਿੰਕਾਂ ਜੈਕ ਵਗੈਰਾ ਸਾਰੀਆਂ ਟਰੈਕਟਰ ਦੀਆਂ ਉਵੇਂ ਹੀ, ਜਿਵੇਂ ਨਵੇਂ ਦੀਆਂ ਨਾਲ ਆਉਂਦੀਆਂ ਉਵੇਂ ਹੀ ਲਿੰਕਾਂ ਜੈਕ ਆ।
ਤੇਲ ਬ੍ਰੇਕਾਂ ਦੇ ਵਿੱਚ ਇਹ ਟਰੈਕਟਰ ਆ। ਤੇਲ ਬ੍ਰੇਕਾਂ, ਤੁਹਾਨੂੰ ਬ੍ਰੇਕਾਂ ਦੀ ਵੀ ਮੈਂ ਵੀਡੀਓ ਕਰ ਦਿੰਦਾ ਪਿੱਛੋਂ। ਆ ਉੱਪਰੋਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਦਿਖਣ ਦੀ ਆ, ਬ੍ਰੇਕਾਂ ਦੀ ਆ। ਲੇਟੈਸਟ ਮਾਡਲ ਦੇ ਬ੍ਰੇਕ ਆ, ਜਿਵੇਂ ਲੇਟੈਸਟ ਮਾਡਲ ਦੇ ਬ੍ਰੇਕ ਅੱਜ ਕੱਲ੍ਹ ਮਹਿੰਦਰਾ ਨੂੰ ਚੱਲਣ ਦੇ ਆ। ਐਡਜਸਟੇਬਲ ਹੁੱਕ ਹੈ ਇਹਦੀ। ਆਹ ਮਰਗਾਟ ਆ ਪਿੱਛੇ, ਟਰੈਕ ਸਟਾਰ ਗਰੋ ਮੈਕਸ ਐਗਰੀ, ਤੇ ਇਹ ਆ ਇਹਨਾਂ ਦਾ ਸਿਸਟਮ ਜੋ ਪਿੱਛੇ ਮਰਗਾੜ ਤੇ ਦਿੱਤੀ ਹੋਈ ਆ ਆਪਣੀ ਜੋ ਵੀ ਡਿਟੇਲ ਆ ਇਹਨਾਂ ਦੀ। ਆ ਸਾਰਾ ਟਰੈਕਟਰ ਤੁਹਾਨੂੰ ਪਿੱਛੋਂ ਦਿਖਾਤਾ। ਆ ਟੋਲ ਫ੍ਰੀ ਨੰਬਰ ਹੈ ਇਹਨਾਂ ਦੇ। ਟਰੈਕਟਰ ਤੁਸੀਂ ਨੈੱਟ ਤੇ ਵੀ ਕੱਢ ਕੇ ਦੇਖ ਸਕਦੇ ਹੋ ਕੀ ਪਰਫਾਰਮੈਂਸ ਹੈ ਇਹਦੀ। ਪਾਵਰ ਸਟੀਅਰਿੰਗ ਆ। ਹਾਲੇ ਤੱਕ ਮੇਰੇ ਹਿਸਾਬ ਨਾਲ ਤਾਂ ਕੋਈ ਚੀਜ਼ ਜਿਵੇਂ ਬਾਈ ਮਾਡਲ ਆ, ਖੁੱਲੀ ਨਹੀਂ ਹੋਈ। ਬਾਕੀ ਤੁਸੀਂ ਬਾਈ ਲੈਣ ਆਉਣ ਲੱਗਿਆ ਆਪਣੀ ਤਸੱਲੀ ਤਾਂ ਕਰਨੀ ਹੁੰਦੀ ਆ, ਤੇ ਮੇਰਾ ਨਾ ਕਹਿ ਦਿਆ ਕਰੋ ਵੀ ਬਾਈ ਤੂੰ ਵੀਡੀਓ ਪਾਈ ਸੀ, ਅਸੀਂ ਤਾਂ ਲੈ ਲਿਆ। ਮੇਰੇ ਤੇ ਨਾ ਵਜਨ ਵਧਾਇਆ ਕਰੋ ਮੇਰਾ ਭਰਾ ਬਣ ਕੇ, ਤੇ ਤੁਸੀਂ ਆਪਣਾ ਤਸੱਲੀ ਜਿਹਨਾਂ ਭਰਾਵਾਂ ਨੇ ਵੀ ਲੈਣੀ ਆ ਆਪਣਾ ਟਰੈਕਟਰ ਤੇ ਆਪਣਾ ਜ਼ਰੂਰ ਤਸੱਲੀ ਕਰਿਆ ਕਰੋ। ਆ ਮੁੜਮਾ ਹਿੱਸਾ, ਟਰੈਕਟਰ ਖੁੱਲੇ ਵੀ ਆ ਪਟਿਆਲੇ ਕਿ ਉਹਦੇ ਪਾਰਟਸ ਬਹੁਤ ਵਿਕਦੇ ਆ ਮਹਿੰਦਰਾ ਵਾਸਤੇ, ਜਿਵੇਂ ਪਾਵਰ ਸਟੀਅਰਿੰਗ ਦੀ ਕਿੱਟ ਵਿਕ ਗਈ ਜਾਂ ਮਿਸਲ ਪਿਛਲਾ ਹਿੱਸਾ ਵਿਕ ਗਿਆ। ਚਲਾਉਣ ਵਾਲੇ ਭਰਾ ਨੂੰ ਵੀ ਕੋਈ ਮਾੜਾ ਨਹੀਂ, ਪਰ ਹੈ ਸਿੰਗਲ ਕਲੱਚ ਆ। ਛੋਟੇ ਟਰੈਕਟਰ ਜਿਹਨਾਂ ਨੂੰ ਰਿਕੁਆਇਰਮੈਂਟ ਆ, ਸਾਰਾ ਕੁਝ ਹੀ ਆ ਜਾਂਦਾ ਛੋਟੇ ਟਰੈਕਟਰ ਦੇ ਵਿੱਚ, ਸਿਰਫ ਇੱਕ ਸਿੰਗਲ ਕਲੱਚ ਦੀ ਦਿੱਕਤ ਆ। ਹੋਰ ਟਰੈਕਟਰ ਕੋਈ ਮਾੜਾ ਨਹੀਂ ਲੈਣ ਵਾਲੇ ਭਰਾ ਨੂੰ। ਤੇ ਇਹ ਵੀ ਪਟਿਆਲਾ ਟਰੈਕਟਰ ਮੰਡੀ ਦਾ ਵਿੱਚ ਖੜਾ ਵਾ ਦੋਸਤੋ, ਦੋ ਟਰੈਕਟਰ ਸੇਮ ਇਹਦੇ ਨਾਲ ਦੇ।